ਸਤਿ ਸ੍ਰੀ ਅਕਾਲ ਜੀ, welcome ਆ ਤੁਹਾਡਾ Arman Punjabi vlog ਤੇ। ਹੋਰ ਦੱਸੋ ਜੀ ਸਾਰੇ ਕਿਵੇਂ ਹੋ? ਆਪਾਂ ਹੁਣ ਮੱਝਾਂ ਬਾਹਰ ਕੱਢ ਕੇ ਹਟੇ ਸੀ ਹਜੇ ਹੁਣੀ, ਅੰਦਰੋਂ ਹਜੇ ਝਾੜੂ ਲਾਉਣ ਵਾਲਾ ਰਹਿੰਦਾ। ਆਪਾਂ ਗਏ ਸੀ ਕਿਸੇ ਦੇ ਅਖੰਡ ਪਾਠ ਸਾਹਿਬ ਦੇ ਭੋਗ ਤੇ, ਕੱਪੜੇ ਵੀ ਨਹੀਂ ਚੇਂਜ ਕਰੇ ਹੈਗੇ। ਹੁਣੀ ਸਿਉਂਤਾ ਸੀ ਆਪਾਂ ਇਹ ਸੂਟ ਪਹਿਲੀ ਵਾਰ ਪਾਇਆ, ਸਿਉਂਤਾ ਤਾਂ ਲਿਆਂਦੇ ਨੂੰ ਤਿੰਨ ਚਾਰ ਮਹੀਨੇ ਹੋ ਗਏ ਸੀ, ਪਾਇਆ ਪਹਿਲੀ ਵਾਰ। ਤੇ ਸਟਾਲ ਆਪਣਾ ਉਹ ਪਿਆ ਇਹਦੇ ਨਾਲ ਦਾ। ਮੈਂ ਆ ਕੇ ਗੋਹਾ ਸਿੱਟਣ ਲੱਗ ਗਈ ਸੀ ਦੋ ਕੁ ਬੱਠਲ, ਝਾੜੂ ਲਾਉਣ ਵਾਲਾ ਰਹਿੰਦਾ ਹਜੇ। ਮੱਝਾਂ ਬਾਹਰ ਕੱਢਤੀਆਂ ਤੇ ਮੇਰੀ ਪੱਟੀ ਦੁਖਣ ਲੱਗ ਗਈ ਸੀਗੀ, ਮੈਂ ਪੱਟੀ ਲਾ ਕੇ ਹਟੀ ਹਾਂ ਆਪਦੀ। ਇਸ ਤਰ੍ਹਾਂ ਦਾ ਹੋ ਗਿਆ ਜੀ ਮੇਰਾ ਜ਼ਖਮ, ਦੇਖੋ ਦੁਖੀ ਜਾਂਦੀ ਸੀ ਮੇਰੀ ਨਾ ਤੁਰ। ਲਓ ਜੀ, ਟਾਈਮ ਹੋ ਗਿਆ ਢਾਈ ਵੱਜ ਚੁੱਕੇ ਨੇ ਤੇ ਆਪਾਂ ਲਾ ਰਹੇ ਹਾਂ ਜੀ ਅਰਮਾਨ ਦੀ ਰੋਟੀ। ਰੋਟੀ ਲਾ ਰਹੇ ਹਾਂ। ਦੁਪਹਿਰੇ ਦਾ ਆਟਾ ਚੱਕ ਦੇਣਾ, ਸਵੇਰੇ ਖਾ ਕੇ ਨਹੀਂ ਜਾਂਦਾ। ਅੱਜ ਰੋਟੀ ਵੈਸੇ ਇੱਕ ਰੋਟੀ ਮਸਾਂ ਖਾਂਦਾ। ਫਿਰ ਇਸ ਵੇਲੇ ਮੈਂ ਇੱਕ ਗਰਮੀ ਲਾ ਦਿਆ ਕਰਾਂਗੀ ਤੇ ਰੋਟੀ ਬਣਾ ਕੇ ਉਹਨੂੰ ਫੜਾਇਆ ਹੀ। ਚਾਹ ਹਜੇ ਬਣਾਉਣ ਵਾਲੀ ਹੈ, ਮੈਂ ਗੇਟ ਤੇ ਖੜੀ ਸੀਗੀ ਤੇ ਬਾਹਰ ਆਪਾਂ ਲੀੜੇ ਧੋ ਰਹੇ ਹਾਂ ਹਜੇ। ਪਹਿਲਾਂ ਤੁਹਾਨੂੰ ਦੱਸਿਆ ਸੀ ਅਖੰਡ ਪਾਠ ਸਾਹਿਬ ਤੇ ਚਲੇ ਗਏ ਸੀ, ਫਿਰ ਮੈਂ ਕੱਪੜੇ ਕੁਪੜੇ ਚੇਂਜ ਕਰੇ, ਫਿਰ ਮੈਂ ਮਸ਼ੀਨ ਦੇ ਵਿੱਚ ਪਾਤੇ ਕੱਪੜੇ। ਤੇ ਰੱਖੋ, ਇਹ ਕੀ ਹੋਇਆ? ਸਮਾਰ ਕੇ ਬੋਲ ਪੁੱਤ।
ਹੈਲੋ ਜੀ, ਹੈਲੋ।
ਤੇ ਇੱਧਰ ਆਪਾਂ ਧੋਈ ਜਾਂਦੇ ਹਾਂ ਜੀ ਕੱਪੜੇ ਤੇ ਚਲੋ ਹੁਣ ਕੱਢਣ ਵਾਲੇ ਬੰਦ ਹੋ ਗਈ ਮਸ਼ੀਨ, ਹੁਣ ਅਰਮਾਨ ਦੀ ਵਰਦੀ ਪਾਉਣੇ ਆ।
ਸੁਣੋ ਜੀ ਮਿੱਤਰੋ,
ਪਾਣੀ ਵਾਲੀ ਨਾ ਦੇ ਦੀ ਸਾਨੂੰ ਕੋਈ।
ਲੈ ਫੜਾ ਦੇ, ਲੈ ਤੈਨੂੰ ਪਾਣੀ
ਪਾਣੀ ਹੈ ਚ ਬਾਈ ਵੀ
ਪਾਣੀ ਵਾਲੀ ਲੱਗਦੀ ਮੈਨੂੰ।
ਪਾਣੀ ਲੱਗਦਾ ਬਈ ਤੈਨੂੰ?
ਇੱਥੇ ਮਾਰੇ।
ਮੰਮੀ ਕਹਿ ਰਹੀ ਹੈ ਪਾਣੀ ਹੈ ਚ ਜੀ।
ਲੈ। ਇਹ ਤਾਂ ਬਚਾਈ ਜਾਂਦੀ
ਆ ਦੇਖ ਪਾਣੀ ਆ, ਦੇਖ ਮਚਾਈ ਤਾਂ ਜਾਂਦੀ ਹੈ। ਐਂ ਕਾਹਤੋਂ ਸ਼ੱਕ ਹੁੰਦਾ ਬਈ?
ਸਾਡਾ ਰੋਜ਼ ਦਾ ਹੀ ਕੰਮ।
ਚੱਲ ਰੱਖ ਦੇ ਫਿਰ,
ਰੱਖ ਦੇ, ਚੱਲ ਰੱਖ ਦੇ, ਚੱਲ ਰੱਖ ਦੇ।
ਚੱਲ ਰੱਖ ਦੇ ਹੁਣ, ਅਗਲੀ ਵਾਰ ਲੈ ਜਾਵਾਂਗੇ।
ਇਹ ਫਰੀ ਨਾ ਫਰੀ ਦੇਤੀ ਬਾਈ ਨੇ, ਹੋਰ ਹਨਾ ਬਾਈ?
ਆ ਨਿਗਾਹ ਮਾਰ, ਆ ਨਿਗਾਹ ਮਾਰ ਲੈ, ਆ ਲੈ, ਆ ਨਿਗਾਹ ਮਾਰ।
ਆ ਦੇਖੋ ਜੀ।
ਸੌ ਰੁਪਏ ਢੋਲੀ ਲੈ ਲਈ ਹੁਣ, ਠੀਕ ਹੈ?
ਦੂਸਰੇ ਗੜੇ ਮੇਰੇ ਰਹਿ ਗਏ ਪੈਸੇ, ਮੈਂ ਬਾਅਦ ਚ ਲੈ ਜਾਊਂਗਾ ਭਾਈ।
ਚੰਗਾ
ਨਾ ਉਹ-
ਜੋ ਹੁਣ ਹੈਗਾ ਹੁਣ ਦੇ ਦੂੰ।
ਵੇ ਹੁਣ ਨਹੀਂ ਹੈਗਾ, ਤੂੰ ਆਟੋ ਲੈ ਜਾ।
ਚੱਲ ਤੈਨੂੰ ਨਹੀਂ ਲੈ
ਨਾਲੇ ਤਾਂ ਕਹਿੰਦਾ ਮੈਂ ਫੇਰ ਲੈ ਕੇ ਜਾਊਂਗਾ।
ਨਾਲ ਕਹਿੰਦਾ ਫੇਰ ਲੈ ਜੀ ਬਾਈ।
ਕੀ ਕਰੀ ਜਾਂਦਾ ਹੈ?
ਬਾਲਾ ਹੋਵਾਂ ਤੂੰ ਪੁਰਾਣੇ ਗਾਹਕ ਹੈ ਤੇਰੇ ਨਾਲ ਤੂੰ ਕਹਿਣਾ ਹੈ।
ਬੈਮੀ ਵਾਲੇ
ਬਾਈ ਮੈਂ ਲੈਣਾ ਇਹ ਤਾਂ ਲੈ ਲਈ।
ਲੈ ਤਾਂ ਧਰ ਕੇ ਨਹੀਂ ਜਾਂਦਾ, ਧਰ ਜਾ ਹੁਣ।
ਨਾ ਨਾ ਧਰ ਕੇ ਲਿਆ ਫਿਰ।
ਬਸ ਬੈਮੀ
ਨਾ ਹੁਣ ਧਰ ਕੇ ਲਿਆ।
ਵਹਿਮ ਵਾਲਾ
ਇੱਕ ਵੀ ਲੈ ਲਾਂਗੇ ਬਥੇਰੀ ਇੱਕ।
ਉਹ ਤਾਂ ਅੰਦਰੋਂ ਵਹਿਮ ਹੀ ਵਾਲਾ।
ਵੇ ਫਿਰ ਦੇ ਕੇ ਤਾਂ ਗਿਆ ਨਹੀਂ ਤੂੰ।
ਹੋਰ ਯਾਰ ਐਂ ਕਰਦਾ।
ਤੈਨੂੰ ਐ ਹੋ ਗਿਆ ਪੰਜਾਹ ਰੁਪਏ ਦੱਬਣਗੇ ਹਨਾ।
ਐ ਐਂ ਐ ਤੈਨੂੰ ਐ ਸੀ ਬਾਈ, ਐ ਤੈਨੂੰ ਮੰਮੀ ਕਹਿੰਦੀ ਪੰਜਾਹ ਰੁਪਏ ਦੱਬਣਗੇ।
ਚੱਲ ਠੀਕ ਉਹ ਵਹਿਮ ਵਾਲਾ।
ਆਈ ਹੈ, ਮੈਨੂੰ ਪਤਾ ਲੱਗ ਗਿਆ, ਆਈ ਹੋ ਗਿਆ ਨਾ।
ਵਹਿਮ ਵਹਿਮ ਕਰਦੇ ਹੋ ਬਾਈ ਕਹਿੰਦਾ।
ਉਹ ਹੋਰ ਇਹਦਾ ਇੰਨਾ ਵਹਿਮ ਤਾਂ ਸਾਰਾ ਪਿੰਡ ਨਹੀਂ ਕਰਦਾ ਜਿਹੜਾ ਲੈ ਜਾਂਦਾ। ਤੁਸੀਂ ਇਕੱਲੇ ਕੀ ਬਸ
ਇਹ
ਆ ਫੜੀਆਂ ਹੀ ਢੋਲੀਆਂ ਪਾਣੀ ਪਾ ਕੇ ਦੋ ਮਿੰਟ।
ਕੀ ਬਸ ਦਸ ਰੁਪਏ ਵਿੱਚ ਕੀ ਗਿਆ
ਦਸ ਰੁਪਏ ਵਿੱਚ ਆਇਆ ਪਈਆਂ ਬਾਈ ਕੋਲੇ ਮੰਮੀ ਗੁਲਾਬੀ ਗੁਲਾਬੀ।
ਪੰਗਾ ਨਹੀਂ ਕਿੰਨੀਆਂ ਜਾਣ।
ਤੂੰ ਤਾਂ ਕਹਿੰਦਾ ਆਈ ਨਹੀਂ ਬਾਈ,
ਆ ਹੁਣ ਗਾਹਕਾਂ ਨੂੰ ਵੇਚਣੀ ਆ ਹੁਣ
ਅਸੀਂ ਵੀ ਗਾਹਕ ਐ। ਆ ਦੇਖੋ ਜਵਾਕ ਆਏ ਟਿਊਸ਼ਨ ਤੋਂ ਹੁਣ, ਦੇਖੋ ਜੀ ਸਰਕਾਰੀ ਸਕੂਲ ਵਾਲੇ ਬੱਚੇ, ਉਹ ਦੇਖੋ ਭੱਜ ਰਹੇ। ਲੋ ਜੀ ਮਿੱਤਰੋ, ਆਪਾਂ ਸੰਨੀ ਪਾ ਦਿੱਤੀਆਂ ਹੁਣ ਮੱਝਾਂ ਨੂੰ, ਤੇ ਮੰਮੀ ਇੱਧਰ ਗੋਹਾ ਨੂੰ ਝਾੜੂ ਲਾ ਰਹੀ ਇੱਧਰ। ਦੇਖੋ ਜੀ ਮਿੱਤਰੋ, ਤੇ ਛੋਟੀ ਕੱਟੀ ਨੇ ਆਪਣਾ ਕਰਤਾ ਇੱਧਰ ਨੁਕਸਾਨ ਜਿਹਾ, ਇੱਥੋਂ ਜੋੜ ਕੱਢਤਾ ਇਹਦਾ। ਆਹ ਦੇਖੋ ਅਲੱਗ
ਹੱਥ ਨਾਲ ਨਹੀਂ ਕਰੰਟ ਹੈ ਮਾੜੀ ਨਾ
ਅਲੱਗ ਕੀਤਾ ਪਿਆ ਜੀ, ਇਹ ਇਹ ਚ ਪਾਉਣਾ ਇਹ
ਤੜਕੇ ਉੱਡਣ ਲੱਗੀ ਨੇ ਵਿੱਚ ਵੱਜੀ, ਉੱਡਣ ਲੱਗੀ ਬਹੁਤ ਬੜਾ ਉੱਡੀ ਵੀ। ਤੂੰ ਖੜ ਜਾ, ਛੱਡ ਦੇ ਹੁਣ ਤੂੰ, ਮੈਂ ਸੰਗ ਮੈਂ ਛੱਡਣਾ, ਛੱਡ ਦੇ ਉਧਰ ਲਵੇ।
ਮੈਂ ਹੀ ਛੱਡਦਾ। ਆ ਚਕਾ ਦੇ ਮੈਨੂੰ।
ਇਹ ਤਾਂ ਮੈਂ ਪੱਥਰ ਬਣ ਲਿਆਉਂਗੀ, ਤੂੰ ਉੱਧਰ ਸਿੱਟ ਕੇ ਆਏਂਗਾ।
ਅੱਛਾ
ਹੁਣ ਖਾਲੀ ਆ, ਮੈਂ ਜਾਣੀ ਹੈਗੀ ਤੇਰੇ ਨਾਲ, ਮੈਂ ਜਾਣੀ ਆ ਤੂੰ।
ਹਾਂ,
ਲਓ ਫਿਰ ਮਾਨ ਸਿੱਟਣ ਲੱਗ ਗਿਆ ਕੋਹਾ ਨੂੰ, ਮੱਝਾਂ ਛੱਡੂਗਾ ਇਹ।
ਤੇ ਲੈ ਜੋ ਮਿੱਤਰੋ, ਆਪਾਂ ਮੱਝਾਂ ਖੜਾਤੀਆਂ, ਤੇ ਹੁਣ ਆਪਾਂ ਪੌਦਿਆਂ ਦੇ ਵਿੱਚ ਪਾਉਣੇ ਆ ਜੀ ਪਾਣੀ। ਤੇ ਆਪਾਂ ਦੋ ਬਾਲਟੀਆਂ ਭਰ ਕੇ ਲੈ ਕੇ ਜਾਂਦੇ ਆ। ਮੰਮੀ ਕਹਿੰਦੀ ਸੁੱਕੀ ਜਾਂਦੇ ਆ, ਤੇ ਬਾਹਰ ਮੰਮੀ ਗੋਹਾ ਪੱਥੀ ਜਾਂਦੀ ਸੀ ਜੀ। ਤੇ ਹੁਣ ਆਪਾਂ ਬਾਹਰ ਲੈ ਕੇ ਜਾਂਦੇ ਆ ਜੀ ਬਾਲਟੀਆਂ ਆਪਣੀਆਂ ਦੋਨੇ, ਤੇ ਹੁਣ ਇਹਨੂੰ ਲਾ ਦਿੰਦੇ ਆਪਾਂ ਦੋਨਾਂ ਨੂੰ ਲੈ ਜਾਂਗੇ। ਤੇ ਆ ਜਾਓ ਫਿਰ ਬਾਹਰ ਇਹਨਾਂ ਨੂੰ ਪਾਉਣੇ ਆ ਪੌਦਿਆਂ ਦੇ ਵਿੱਚ, ਜਿਹੜੀਆਂ ਆਪਾਂ ਸਬਜ਼ੀਆਂ ਲਾਈਆਂ ਉਹਨਾਂ ਵਿੱਚ ਪਾਣੀ ਪਾਉਣੇ। ਆਜੋ ਚੱਲਦੇ ਹਾਂ ਬਾਹਰ।
ਲਓ ਜੀ ਅਰਮਾਨ ਪਾ ਰਿਹਾ ਪਾਣੀ। ਆਪਣੇ ਨਾ ਆਹ ਮੱਚ ਗਈਆਂ, ਆਹ ਬੁੱਝੇ ਆਪਣੇ ਥੋੜੇ ਥੋੜੇ ਮੱਚ ਗਏ, ਆਹ ਥੋੜੇ ਥੋੜੇ ਚੱਲ ਪਏ ਨੂੰ ਆਖਿਆ ਪਾਣੀ ਪਾ ਦੇ। ਇਹ ਇਹ ਉੱਪਰ ਨਾ ਪਾਈ।
ਬਹੁਤ ਇੰਨਾ
ਹਾਂ ਸਾਰਿਆਂ ਚ ਆ ਗਿਆ, ਆਹ ਚੱਲ ਪਏ ਮੱਚਣਗੇ ਵਿੱਚ ਹਨਾ। ਆ ਬੈਂਗਣੀ ਦੇ ਬੂਝੇ ਲਾਏ ਸੀਗੇ, ਇਹਦੇ ਮੱਚਦੇ ਜਾਂਦੇ ਆ। ਚੱਲ ਪੈਣ ਅਰਮਾਨ, ਆਹ ਵੱਟ ਚ ਵੀ ਪਾ ਦੇ ਇਹਨਾਂ ਨੂੰ, ਮਾੜਾ ਜਿਹਾ ਪਾਣੀ ਲੱਗ ਜੂਗਾ, ਚੱਲ ਹੀ ਪੈਣ ਖਬਰਾਂ ਕਿ ਨਹੀਂ ਚੱਲਦੇ। ਆ ਬੂਝਾ ਪੱਟੇ ਹੀ ਪਿਆ, ਪਤਾ ਨਹੀਂ ਕੀ ਪੱਟ ਗਿਆ, ਕੁੱਤਾ ਪੱਟ ਗਿਆ, ਕੌਣ ਪੱਟ ਗਿਆ। ਉਹ ਆਪਣੀਆਂ ਹੋ ਗਈਆਂ ਬੱਲਾਂ ਬੜਾ ਨਾ ਮੈਂ ਲੰਘੂ ਕਿੱਥੋਂ।
ਲੋ ਜੀ ਮਿੱਤਰੋ, ਆਪਾਂ ਸਾਰੇ ਕੱਸ 'ਚ ਪਾਣੀ ਪਾਤਾ ਤੇ ਬਾਲਟੀਆਂ ਹੋ ਗਈਆਂ ਆਪਣੇ ਖਾਲੀਆਂ। ਤੇ ਹੁਣ ਮੰਮੀ ਖੋਲਣ ਲੱਗੀ ਆ ਮੈਕਸ ਨੂੰ ਜੀ। ਮੈਂ ਤਾਂ ਤਾਂ ਹੀ ਨਹੀਂ ਖੋਲਦਾ, ਰੇਤਾ ਜਿਹਾ ਬਾਹਲਾ ਠਾਉਂਦਾ ਇਹ, ਤੇ ਮੈਨੂੰ ਗੁੱਸਾ ਚੜ ਜਾ ਫਿਰ ਇਹਨੂੰ ਮੈਂ ਕੁੱਟਦਾ ਜੀ,
ਐਵੇਂ ਕੁੱਟਣਾ, ਕੱਢ ਜਾ ਮੈਂ ਕੱਢ ਜਾ।
ਇਸ ਕਰਕੇ ਮੈਂ ਫਿਰ ਹੱਥ ਨਹੀਂ ਲਾਉਂਦਾ ਇਹਨੂੰ।
ਚਲੋ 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 ਆਜੋ
ਦੇਖੋ ਨੌ ਵਾਲੇ ਦੇਖੇ।
ਆਜੋ, ਚਲੋ ਚਲੋ।
ਉਹ ਚਲੋ ਚਲੋ ਚਲੋ, ਖੜ ਜਾ, ਮੈਂ ਤਾਂ ਖੜ ਜਾ, ਘਰੇ ਚੱਲਦੇ ਆਪਾਂ।
ਕੋਕੋ ਨਹੀਂ ਐ ਕਰਦਾ ਜੀ, ਕੋਕੋ ਚ ਘੱਟ ਜਾਣ ਸੀ ਹਨਾ।
ਨਹੀਂ, ਉਹਦਾ ਰੌਲਾ ਵਾਲਾ ਹੁੰਦਾ। ਚਲੋ ਕਰ ਕਰੇ ਕਰ।
ਚਲੋ ਫਿਰ ਚੱਲਦੇ ਆਂ ਜੀ ਘਰੇ। ਚਕੋ ਬਾਲਟੀਆਂ ਤੇ ਖੋਲੋ ਗੇਟ। ਤੇ ਮੰਮੀ ਦੇਖੋ ਜੀ, ਇਹਦੇ ਪਿੱਛੇ ਮੰਮੀ ਨਾਲ ਭਾਈ ਲੜ ਰਹੀ ਸੀ ਵੀ ਭਾਈ ਇਹ ਮੈਨੂੰ ਪੰਜਾਹ ਦੇ ਦੋ ਦੇ। ਭਾਈ ਕਹਿੰਦਾ ਭਾਈ ਮੈਂ ਸੌ ਦੇ ਦੋ ਦਊਂਗਾ। ਮੰਮੀ ਕਹਿੰਦੀ ਪੰਜਾਹ ਦੇ ਦੋ ਦੇ। ਉਹ ਮੰਮੀ ਕਹਿੰਦੀ ਪੰਜਾਹ ਦੇ ਦੋ ਦੇ, ਭਾਈ ਕਹਿੰਦਾ ਸੌ ਦੇ ਦੋ।
ਤੀਹ ਕਹਿੰਦਾ ਸੀ ਫਿਰ ਮੈਂ।
ਠੀਕ ਹੈ, ਮੰਮੀ ਕਹਿੰਦੀ ਚੱਲ ਤੀਹ ਦੇ ਦੋ ਦੇ ਦੇ।
ਨਹੀਂ, ਤੀਹ ਦਾ ਇੱਕ।
ਫੇਰ ਕਹਿੰਦੀ ਤੀਹ ਦਾ ਇੱਕ ਦੇ ਦੇ। ਭਾਈ ਕਹਿੰਦਾ ਫੇਰ ਵੀ ਨਹੀਂ ਦਿੰਦਾ ਮੈਂ।
ਫਿਰ ਦੇ ਗਿਆ ਪੰਜਾਹ ਦਾ ਨੂੰ, ਪੰਜਾਹ ਦਾ ਦੇ ਗਿਆ।
ਹਾਂ
ਆਈ ਰੌਲਾ ਵਾਲਾ ਪਾਉਂਦਾ ਉਹ, ਆਈ ਆਈ ਵਾਰੀ ਪਾਉਂਦਾ ਉਹ ਹਫਤੇ ਆਈ ਦੇਖੀ ਜਦੋਂ ਫੇਰ ਲਵਾਂਗਾ ਉਹਦੇ ਵੀ ਆਈ ਰੌਲਾ ਪਾਊਗਾ ਉਹ। ਉਹਦੇ ਇੱਕ ਵਾਰ ਤਾਂ ਕਹੂ ਇੱਕ ਸੌ ਵੀਹ ਦਾ ਦੇਊਂਗਾ ਮੈਂ, ਅੱਗੇ ਤਾਂ ਇੱਕ ਸੌ ਵੀਹ ਕਹੂਗਾ, ਫੇਰ ਹੌਲੀ ਹੌਲੀ ਕਹੂ ਤੁਸੀਂ ਪੱਕੇ ਗਾਹਕ ਹੋ, ਚੱਲ ਇਹੋ ਜਿਹਾ ਬੈਬਤੀ।
ਹਾਂ ਅੱਛਾ, ਹਾਂ ਹਾਂ
ਤੇ ਮੈਂ ਇਹਨੂੰ ਕਹਿੰਦਾ ਅੱਜ, ਮੈਂ ਆਖਿਆ ਮੇਰੇ ਕੋਲ ਤਾਂ ਪੰਜਾਹ ਰੁਪਏ, ਮੇਰੇ ਕੋਲ ਤਾਂ ਹੈ ਨਹੀਂ ਰੁਪਏ।
ਅੱਛਾ, ਹਾਂ।
ਮੈਨੂੰ ਕਹਿੰਦਾ ਇੱਕ ਦਿਹਾਤੀ ਦੁਬਾਰੇ ਧਰ ਗਿਆ। ਮੈਂ ਆਖਿਆ ਮੈਂ ਉਧਾਰ ਕਰਕੇ ਕਿਸੇ ਨਾਲ ਵੀ ਖੁਸ਼ ਨਹੀਂ ਹੁੰਦੀ, ਮੈਨੂੰ ਇਹ ਹੁੰਦਾ ਹੈਗਾ ਵੀ ਹਨਾ ਦੋ ਚਾਰ ਦਿਨਾਂ ਨੂੰ ਕਈ ਵਾਰੀ ਮੌਕੇ ਤੇ ਪੈਸੇ ਨਾ ਹੋਣ ਫਿਰ ਔਖਾ ਹੋ ਜਾਂਦਾ। ਮੌਕੇ ਤੇ ਰੁਪਈਏ ਨਾ ਹੋਣ ਔਖਾ ਹੋ ਜਾਂਦਾ। ਮੈਂ ਉਧਾਰ ਕਿਸੇ ਨੂੰ ਦਸ ਰੁਪਈਆਂ ਦਾ ਵੀ ਕਰਕੇ ਬਹੁਤ ਘੱਟ ਹੋਵਾਂ, ਬਾਹਰਲਾ ਬੰਦਾ ਹਨਾ ਭੈੜਾ ਲੱਗਦਾ। ਤੇ ਮੈਂ ਉਹਨੂੰ ਆਖਿਆ ਮੇਰੇ ਕੋਲ ਤਾਂ ਪੰਜਾਹ ਰੁਪਈਏ, ਮੈਂ ਤਾਂ ਇੱਕ ਲਊਂਗੀ। ਉਹ ਕਹਿੰਦਾ ਭਾਈ ਇੱਕ ਹੋਰ ਦੋਨੇ ਧਰ ਗਿਆ ਸੀ ਉਹ। ਤੇ ਮੈਂ ਉਹਨੂੰ ਆਖਿਆ ਨਹੀਂ ਅਸੀਂ ਨਹੀਂ ਲੈਣੀ ਹੈਗੀ। ਦੁਬਾਰਾ ਫਿਰ ਕਹਿੰਦਾ ਚੱਲ, ਮੈਂ ਉਹਨੂੰ ਐਂ ਕਹਿਤਾ ਦੁਬਾਰੇ, ਮੈਂ ਤਾਂ ਪਾਣੀ ਪਾ ਕੇ ਦੇ ਕੇ ਗਿਆ ਜਿਹੜਾ ਧੱਕੇ ਨਹੀਂ ਦੇਈ ਜਾਂਦਾ ਦੋ, ਮੈਂ ਪਾਣੀ ਵਾਲੀਆਂ ਹੋਣਗੀਆਂ ਨੇ, ਸਾਫ਼ ਹੀ ਨਹੀਂ ਕਰਨਾ ਬਾਥਰੂਮ। ਮੁੜ ਕੇ ਫਿਰ ਕਹਿੰਦਾ ਚੱਲ ਤੁਸੀਂ ਤਾਂ ਵਹਿਮ ਬਾਹਲਾ ਕਰਦੇ ਹੋ।
ਮੈਂ ਨਹੀਂ ਦਿੰਦਾ। ਪਹਿਲਾਂ ਭਾਵੇਂ ਦੇ ਵੀ ਦਿੰਦਾ, ਫੇਰ ਹੁਣ ਨਹੀਂ ਦਿੰਦਾ। ਆ ਭੌਂਕਦਾ ਬਹੁਤ ਆਈ ਮੈਕਸ, ਬਹੁਤ ਭੌਂਕਦਾ ਇਹ।
ਪਹਿਲਾਂ ਧਰ ਗਿਆ। ਇੱਥੇ ਕਰੰਟ ਵਾਲੀ ਤਾਰ ਹੈ।
ਇਹ ਮੈਨੂੰ ਲੱਗਦਾ ਮਰਨ ਦੇ ਦਿਨ ਨੇੜੇ ਆ ਰਹੇ ਆ ਮੇਰੇ। ਚਲੋ ਚੱਲਦੇ ਆਂ ਗੁਰਦੁਆਰਾ ਸਾਹਿਬ ਜੀ ਆਪਾਂ।
ਹੂੰ ਹੂੰ ਬੋਲੀ ਦੁਬਾਰਾ।
ਚਲੋ ਜੀ ਚੱਲਦੇ ਆਂ ਅੱਜ ਬਾਹਰ।
ਚੱਲਦੇ ਆ ਨਾਲੇ ਹੋਰ ਖੜ ਜਾ, ਲਾਪੜੇ ਹਜੇ ਹੋਰ ਲਾਈ ਤੋਂ ਪਹਿਲਾਂ।
ਆਹ ਅੱਜ ਆਪਣੇ ਗੁਰਦੁਆਰਾ ਸਾਹਿਬ ਦਾ ਹੁਕਮਨਾਮਾ ਜੀ, ਪੜ੍ਹ ਪੜ੍ਹ ਲਓ ਜੀ ਸਾਰੇ ਜਣੇ। ਵੀ ਉਤਰ ਪਹਿਲਾਂ ਸਾਈਕਲ ਚੱਕ ਲਿਆ, ਟਿਊਸ਼ਨ ਤੇ ਬੈਠੇ ਸੀ। ਆਹ ਦੇਖੋ ਜੀ ਸਾਈਕਲ ਲੈ ਕੇ ਲੈ ਗਿਆ ਮੈਂ ਇਹਨਾਂ ਦਾ ਸਾਈਕਲ। ਦੇਖੋ ਜੀ ਕਿਵੇਂ ਭੱਜਿਆ ਆ ਰਿਹਾ ਸਾਈਕਲ ਪਿੱਛੇ। ਰਨਿੰਗ ਕਰਾ ਰਿਹਾ ਇਹਨਾਂ ਦੀ ਮੈਂ। ਆ ਜਾਓ ਆ ਜਾਓ ਆ ਜਾਓ, ਭੱਜ ਲਓ ਜੀ, ਆ ਗਿਆ। ਹੋ ਗਿਆ ਜੀ ਡੱਕਦੇ।
ਮੇਰੀ ਮੰਮੀ ਨੇ ਮੂਹਰੇ ਖੜਾ ਕੇ ਧਾਰ
ਤੇ ਜੀ ਮਿੱਤਰੋ, ਤੇ ਹੁਣ ਮੈਂ ਗੁਰਦੁਆਰਾ ਅਸੀਂ ਪਾਠ ਕਰਕੇ ਆਇਆ ਸੀਗਾ ਜੀ। ਪਹਿਲਾਂ ਅਸੀਂ ਜੋਤ ਲਾਉਣ ਗਏ ਸੀ, ਫਿਰ ਮੈਂ ਦੁਬਾਰੇ ਗੁਰਦੁਆਰਾ ਸਾਹਿਬ ਗਿਆ ਤੇ ਹੁਣ ਮੰਮੀ ਕੱਢ ਰਹੀ ਹੈ ਜੀ ਧਾਰ। ਮੰਮੀ ਦੇ ਨਾਲ ਜਿਹੜਾ ਸਪੋਰਟਰ ਖੜਾ ਸੀ, ਉਹ ਸਪੋਰਟ ਕਰਦਾ ਕਰਦਾ ਡਿੱਗ ਗਿਆ ਜੀ। ਦੇਖੋ, ਉਹ ਡਿੱਗ ਗਿਆ,
ਹੋਰ ਵੇ
ਉਹ ਡਿੱਗਿਆ ਪਿਆ ਜੀ। ਆਹ ਦੇਖੋ, ਥੋੜਾ ਧਰਿਆ ਸੀ ਮੰਮੀ ਨੇ।
ਡਿੱਗ ਪਿਆ ਵਿਚਾਰਾ।
ਚੱਕੋ ਭਾਈ ਆਪਦੇ ਸਪੋਰਟਰ ਨੂੰ, ਚੱਕੋ ਭਾਈ ਪਹਿਲਾਂ ਆਪਦੇ।
ਸਪੋਰਟ ਤਾਂ ਫੁੱਲ ਕਰਦਾ ਸਪੋਰਟ।
ਇੱਕ ਤਾਂ ਸਪੋਰਟਰੀ ਵਾਲੇ ਮੰਮੀ ਨਾ ਥੋੜੇ ਜਿਹੇ ਕਰੇ ਵਾਲੇ ਜੀ, ਉਹ ਡਿੱਗ ਪੈਂਦੇ ਆ।
ਪਹਿਲਾਂ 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 ਮੂਹਰੇ ਅਰਮਾਨ ਵਰਗੇ ਖੜਦੇ ਹੁੰਦੇ ਸੀ, ਅਰਮਾਨ ਵਰਗੇ।
ਅਸੀਂ ਸਪੋਰਟਰ ਵੀ ਹਟ ਗਏ ਫਿਰ ਜੀ, ਇਹ ਸਪੋਰਟਰ ਵੀ ਨਹੀਂ ਕੰਮ ਕਰ ਰਹੇ।
ਹੁਣ ਮੈਂ ਹੁਣ ਮੈਂ ਉਹਦੀ ਹੈਲਪ ਲੈਣੀ, ਉਹ ਮੂਹਰੇ ਖੜਾ ਰਹਿੰਦਾ, ਜਮਾ ਨਹੀਂ ਮੈਂ ਕਰਦੀ।
ਹੋਰ ਚੱਲ ਹੁਣ ਆਪਾਂ ਜਾਵਾਂਗੇ ਦੁੱਧ ਪਾਉਣ ਜੀ। ਤੇ ਹੁਣ ਮੰਮੀ ਨੇ ਧਾਰ ਕੱਢ ਲਈ, ਹੁਣ ਦੇਖੋ ਭੌਂਕੀ ਜਾਊਗਾ ਜਿੰਨਾ ਚਿਰ ਉਹਨੂੰ ਨਾ ਦੁੱਧ ਨਹੀਂ ਮਿਲਦਾ ਮੈਕਸ ਨੂੰ। ਦੇਖੋ ਜੀਬਾਂ ਮਾਰਦਾ। ਹੁਣ ਮੈਕਸ ਨੂੰ ਦੁੱਧ ਮਿਲੂਗਾ ਜੀ, ਦੇਖੋ ਭੌਂਕੀ ਜਾਊ ਜੀ ਇਹ। ਦੇਖੋ ਜੀ ਮੈਕਸ ਐ ਮਿਲਦਾ। ਮੰਮੀ ਮੰਮੀ ਬੋਲੀ ਇਹਨੂੰ ਮਾੜਾ ਜਿਹਾ, ਆਉਣੀ ਆ ਮੈਂ। ਮੈਕਸ ਨੂੰ ਕਹੀ ਮੈਂ ਆਉਣੀ ਆ।
ਮੈਕਸ ਆ ਗਈ ਮੈਂ,
ਓਏ ਉਹ ਬਹਿ ਗਿਆ ਜੀ, ਬਹੁਤ ਸਿਆਣਾ ਹੈ ਤਾਂ ਇਹ।
ਮਿਕਸ ਮੈਂ ਆ ਗਈ। ਨਹੀਂ ਮਿਕਸ
ਚਲੋ ਫਿਰ ਆਪਾਂ ਚੱਲਦੇ ਹਾਂ ਦੁੱਧ ਪਾਉਣ ਜੀ, ਨਾਲ ਤੁਹਾਨੂੰ ਵੀ ਆਪਣੀ ਡਾਇਰੀ ਦਿਖਾਉਂਦੇ ਹਾਂ। ਘੋੜੀਆਂ ਦੀ ਸ਼ੌਂਕੀ ਮੁੱਢ ਤੋਂ, ਘੋੜਿਆਂ ਦੇ ਸ਼ੌਂਕੀ ਮੁੱਢ ਤੋਂ ਰਕਾਨੇ ਤਾਈਓ।
ਕਿੱਧਰ ਗਿਆ ਢੱਕਣ? ਢੱਕਣ ਬੰਦ ਕਰਾ।
ਆਪਾਂ ਦੁੱਧ ਪਾ ਕੇ ਆ ਗਏ ਹੁਣ ਤੇ ਆਪਣਾ ਘਰ ਵੀ ਆ ਗਿਆ ਸਾਹਮਣੇ ਜੀ, ਦੇਖੋ। ਚਲੋ ਹੁਣ ਚੱਲਦੇ ਘਰੇ, ਦੁੱਧ ਪਾ ਕੇ ਆ ਗਏ ਹਮ ਡਿਊਟੀ ਨਿਭਾ ਕੇ। ਦੇਖੋ ਜੀ, ਆਪਣੇ ਪਿੰਡ ਦੀਆਂ ਨਾਲੀਆਂ ਭਰੀਆਂ ਪਈਆਂ ਨੇ, ਬਹੁਤ ਬੁਰਾ ਹਾਲ ਹੈ ਸਾਡੇ ਪਿੰਡ ਦਾ। ਤੇ ਦਿਨ ਵੀ ਬਹੁਤ ਵੱਡੇ ਹੋ ਗਏ ਜੀ, ਦੇਖੋ ਹੁਣ ਸਾਢੇ ਛੇ ਹੋ ਚੁੱਕੇ ਨੇ ਤੇ ਹਲੇ ਦਿਨ ਇੰਨਾ ਪਿਆ ਜੀ। ਨਹੀਂ, ਸਾਢੇ ਛੇ ਇਸ ਵੇਲੇ ਹਨੇਰਾ ਹੋ ਜਾਂਦਾ ਸੀ। ਦੇਖਦੇ ਹਾਂ ਮੰਮੀ ਕੀ ਕਰੀ ਜਾਂਦੇ ਆ। ਮੰਮੀ ਮੱਝਾਂ ਦਾ ਕੰਮ ਕਰੀ ਜਾਂਦੀ ਹੈ ਜੀ।
ਮਜਨ ਸੰਨੀ ਜਾਂਦੀ ਥੋੜੀ ਜਿਹੀ ਹੋਰ ਵੇਟ ਕਰਨਾ।
ਦੇਖੋ ਜੀ। ਅੱਛਾ, ਓਹੋ
ਦੇਖ ਪਏ
ਦੇ ਦੇਣਾ ਡੈਡੀ। ਨਾ ਬਾਈ ਡੈਡੀ ਸੌ ਰੁਪਏ ਦੇ।
ਸਹੀ ਸੌ।
ਬਾਈ ਡੈਡੀ ਕੱਲ ਆ ਦੇ। ਮੰਮੀ ਦੇਖੀ ਸੌ ਰੁਪਏ ਚੱਕੀ ਫਿਰਦਾ ਮੰਮੀ ਇਹ।
ਤੇਰੀ ਮੰਮੀ ਨੂੰ।
ਨਾ ਬਾਈ ਡੈਡੀ ਇਹ ਪਿਆ ਮੇਰੀ ਹੈ ਤਾਂ।
ਓਏ ਹੋਰ ਵੀ ਦੇ ਦੇ ਕਾਲੇ ਤੈਨੂੰ ਗਿਆ ਨਹੀਂ ਮੇਰੇ ਵਾਸਤੇ,
ਆਹ ਦੇਖੋ ਜੀ, ਸੌ ਰੁਪਏ ਦਿੱਤਾ ਮੰਮੀ, ਇਹ ਤਾਂ ਮੇਰਾ ਹੈ। ਇੰਨਾ ਇੰਨਾ ਚਿਰ ਬੋਲਿਆਂਗਾ ਮੈਂ, ਇਹ ਤਾਂ ਮੇਰੇ ਰੁਪਏ ਨੇ,
ਮੈਨੂੰ ਕੋਈ ਦਿੰਦੇ ਨਹੀਂ।
ਇਹ ਤਾਂ ਮੇਰੇ ਰੁਪਏ ਆ ਭਾਈ। ਇੰਨਾ ਚਿਰ ਬੋਲਿਆ, ਤੂੰ ਤਾਂ ਬੋਲੀ ਵੀ ਨਹੀਂ। ਆ ਗਈ ਦੇਖੀ, ਸੌ ਰੁਪਏ ਮਿਲ ਗਿਆ, ਉਹਦੀ ਆ ਗਈ ਇੱਧਰ।
ਮੇਰੇ ਪੰਜਾਹ ਲੱਗ ਗਏ ਭਰਾਵਾ ਅੱਜ।
ਡੈਡੀ ਸੌ ਰੁਪਏ ਤਾਂ ਨਾ ਭਾਈ ਮੇਰੇ ਆ ਤਾਂ, ਮੈਂ ਕੋ ਤਾਂ ਮੈਂ ਇਹ।
ਮੈਂ ਤਾਂ ਰੋਈ ਨਹੀਂ।
ਦੇਖੋ ਜੀ ਮੇਰੇ ਨਾਲ ਉਹ ਕਰ ਰਹੇ ਆ।
ਕੱਲ ਨੂੰ ਮੇਰੇ ਵਾਸਤੇ, ਕੱਲ ਨੂੰ ਮੈਨੂੰ ਦੇਵੋਗੇ?
ਮੈਂ ਇੰਨਾ ਬੋਲੇ ਡੈਡੀ ਨਾਲ, ਅੱਧਾ ਘੰਟਾ ਹੋ ਗਿਆ ਮੈਨੂੰ ਬੋਲੀ ਜਾਂਦੇ ਨੂੰ। ਉਹ ਦੇਖੋ ਅੱਠ ਵਜੇ ਤੇ ਲੱਗਿਆ ਡੈਡੀ ਨਾਲ ਮੈਂ, ਤੇ ਹੁਣ ਸਾਢੇ ਅੱਠ ਹੋਣ ਵਾਲੇ ਦੇਖੋ।
ਕੱਲ ਨੂੰ ਮੈਂ ਨਾ ਕੋਈ ਖਾਣ ਨੂੰ ਲਿਆਂਦਾ ਹੋਣਾ, ਕੁਛ ਲਿਆਂਦਾ ਨਹੀਂ ਖਾਣ ਨੂੰ।
ਤੇ ਸੌ ਰੁਪਏ ਪਿੱਛੇ ਮੈਂ ਇੰਨਾ ਬੋਲਿਆ ਜੀ।
ਅੱਜ ਤਾਂ ਖਾਣ ਨੂੰ ਵੀ ਲਿਆ ਤਾਂ ਡੈਡੀ ਕਸਮ।
ਹਾਲੇ ਮੰਮੀ ਕਹਿੰਦੀ ਪੰਜਾਹ ਰੁਪਏ ਮੈਨੂੰ ਦੇ। ਮੌਜਾਂ ਨਾਲ ਉੱਥੇ ਖੜੀ ਸੀ, ਹੁਣ ਇੱਥੇ ਆ ਗਈ ਜੀ।
ਇਹਦਾ ਮੇਰੇ ਆ, this is my money. ਸੌ ਰੁਪਏ ਤਾਂ ਹੋਰ ਦੇ ਡੈਡੀ।
ਕੱਲ ਤੇ ਦਿੱਤੇ ਤੈਨੂੰ ਰੋਜ਼।
ਤੂੰ ਕੱਲ ਆਖਿਆ ਸੀਗਾ ਪੁੱਤ ਤੈਨੂੰ ਦੋ ਸੌ ਰੁਪਏ ਦਊਂਗਾ। ਦੇਖੋ ਜੀ, ਆਹ ਦੇਖੋ, ਸੌ ਰੁਪਏ ਦੇਤਾ।
ਉਹਦਾ ਆਪਦੇ ਮੋਟਰਸਾਈਕਲ ਵਾਸਤੇ ਨਹੀਂ
ਕੱਲ ਦੋ ਸੌ ਦਿੱਤਾ, ਪਰਸੋਂ ਚਾਰ ਸੌ ਦਿੱਤਾ।
ਮੋਡੀਫਿਕੇਸ਼ਨ ਕਰਾਉਣਾ ਮੋਟਰਸਾਈਕਲ, ਸਾਰੀ ਬੋਡੀ ਆਪਾਂ ਉਧਰ ਭੇਜਾਂਗੇ, ਤੈਨੂੰ ਪਤਾ ਤਾਂ ਹੈਗਾ ਫਿਰ।
ਕੁਛ ਕਰ ਰਿਹਾ, ਉਹ ਕੋਲ ਖਰਾਬ ਨਹੀਂ ਖੈਰ ਕਰਦਾ ਉਹ।
ਖਰਾਬ ਥੋੜੀ ਕਰਦਾ।
ਐਂ ਦੇਖਿਆ ਕਰੋ ਤੁਸੀਂ, ਉਹ ਨਹੀਂ ਖਰਾਬ ਨਹੀਂ ਕਰਦਾ ਪੈਸਾ।
ਚੱਲ ਦੇ ਡੈਡੀ ਸੌ ਰੁਪਏ ਹੋਰ, ਸੌ ਸੌ ਰੁਪਏ ਤਾਂ ਹੋਰ ਦੇ ਡੈਡੀ, ਦੇ ਦੇ।
ਹੈ ਨਹੀਂ ਹੋਰ ਮੇਰੇ ਕੋਲ।
ਪੈਸਾ ਐਂ
ਮੰਮੀ ਹੈਗੇ ਆ, ਮੰਮੀ ਦਬਾ ਦੇਣਾ। ਚੱਲ ਵੀਹ ਤਾਂ ਦੇ ਜਿਹੜੇ ਦਿੰਦਾ ਸੀ ਮੈਨੂੰ।
ਨਾ ਵੀਹ ਫਿਰ ਮੇਰੇ ਕੋਲ ਵੀ ਤਾਂ ਮੋਟਰਸਾਈਕਲ
ਅਰਮਾਨ ਸੌ ਦੇ ਤਾਂ ਬਹੁਤ ਹੈ।
ਦੇਖ, ਮੈਨੂੰ ਵੀਹ ਆਖਿਆ ਨਹੀਂ ਤੂੰ
ਵੀਹ ਆ, ਸੌ ਦੇ ਦੇ।
ਨਾ, ਇਹ ਕੋ ਦਵਾਂ, ਇਹ ਤਾਂ ਮੰਮੀ ਦੇ ਆ। ਵੀਹ ਤਾਂ ਦੇ ਹੁਣ ਜਿਹੜੇ ਵੀਹ ਕਹਿੰਦਾ ਸੀ।
ਤੇ ਡੈਡੀ ਲੁੱਕ ਗਿਆ। ਚੱਲ ਮੈਂ ਤਾਂ ਕੱਲ ਨੂੰ ਸਬਰ ਕਰ ਲੂੰਗੀ, ਮੈਨੂੰ ਤਾਂ ਸੌ ਕੱਲ ਨੂੰ ਮਿਲ ਜੂ।
ਤੈਨੂੰ ਨਹੀਂ ਮਿਲਦੇ, ਇਹਨੂੰ ਤਾਂ ਪੰਜ ਦਿਨ ਹੋ ਗਏ ਜੀ। ਮੈਂ ਹੀ ਖੋਲ ਲੈਣਾ ਪਹਿਲੀ, ਮੈਂ ਤਾਂ ਆਪਦੇ ਬਟੂਏ 'ਚ ਵੜੀ ਜਾਂਦਾ ਜੀ, ਕਿਉਂਕਿ ਮੈਂ ਮੋਡੀਫਿਕੇਸ਼ਨ ਕਰਾਉਣੀ ਹੈ ਮੋਟਰਸਾਈਕਲ ਦੀ ਜੀ, ਤੇ ਡੈਡੀ ਤਾਂ ਕਰਾਉਂਦਾ ਨਹੀਂ ਜੀ, ਮੈਂ ਕਰਾਉਂਗਾ। ਦੇਖੋ ਮੋਟਰਸਾਈਕਲ ਜਾਂ ਜਾਂ ਆਪਾਂ ਨਵਾਂ ਲੈ ਕੇ ਆਵਾਂਗੇ
ਕਰਨੀਆਂ ਲੋੜਾ ਕਰ ਆਪੇ ਗਰਮੀ ਵਾਲੀ
ਪਤਲੇ ਕੱਢਦੀ ਕੱਲ ਨੂੰ ਸਾਂਭੂਗੀ ਕੱਪੜੇ ਮੈਂ ਤਾਂ ਬਹੁਤੇ ਕੱਲ ਨੂੰ ਆਏ ਨਹੀਂ, ਇੱਕ ਦਿਨ ਤਾਂ ਪਾਉਣਾ ਹੀ ਪਊ ਹੁਣ, ਆਏ ਨਹੀਂ,
ਮੋਟਰਸਾਈਕਲ ਜੋੜ ਕੇ ਰੁਪਏ ਐਵੇਂ, ਜਾਂ ਆਪਾਂ ਆਪਣੇ ਮੋਟਰਸਾਈਕਲ ਦੀ ਮੋਡੀਫਿਕੇਸ਼ਨ ਕਰਾਵਾਂਗੇ, ਜਾਂ ਆਪਾਂ ਨਵਾਂ ਲੈ ਕੇ ਆਵਾਂਗੇ ਜੀ। ਦੋ ਗੱਲਾਂ 'ਚੋਂ ਇੱਕ ਗੱਲ ਕਰਾਂਗੇ।
ਇੱਕ ਦੇ ਦੇ।
ਇੱਕ ਵੀ ਨਹੀਂ।
ਮੋਡੀਫਿਕੇਸ਼ਨ ਇਹ ਵੀ ਹੋਊਗਾ ਤੇ ਨਵਾਂ
ਹਾਂ, ਆਣਾ ਨਹੀਂ ਹੁੰਦੀਆਂ ਫਿਰ
ਨਹੀਂ ਨਹੀਂ,
ਮੋਟਰਸਾਈਕਲ ਵੀ ਆਊਗਾ ਜੀ, ਦੇਖੀ ਚੱਲੇ ਤੁਸੀਂ।
ਲਾਈ
ਹੁਣ ਰਾਤ ਨੂੰ ਪਾ ਕੇ ਨਹੀਂ,
ਨਵਾਂ ਲੈਣਾ ਨਹੀਂ, ਦੱਸਣਾ ਹੈ ਨਹੀਂ ਕਿਹੜਾ ਲੈਣਾ, ਠੀਕ ਹੈ।
ਹੁਣ ਮੈਂ ਤਾਂ ਰੋਟੀ ਲਾ।
ਚਲੋ ਤਾਂ ਡੈਡੀ ਤੇਰਾ ਧੰਨਵਾਦ ਬਾਈ, ਸਵੇਰ ਦੀ ਮਿਹਨਤ ਤੁਹਾਡੀ। ਇਹ ਜਿਹੜੇ ਡੈਡੀ ਤੁਸੀਂ ਇੰਨੀ ਮਿਹਨਤ ਨਾਲ ਰੁਪਏ ਕਮਾ ਕੇ ਲਿਆਉਂਦੇ, ਇਹ ਰੁਪਿਆਂ ਦਾ ਤੁਹਾਡਾ ਜ਼ਰੂਰ ਇੱਕ ਨਾ ਇੱਕ ਦਿਨ ਮੈਂ ਮੁੱਲ ਵਜੋੜ ਮੋੜੂੰਗਾ।
ਹਾਂਜੀ।
ਤੇ ਧੰਨਵਾਦ ਡੈਡੀ ਜਿਹੜਾ ਤੂੰ ਮੇਰੇ ਵਾਸਤੇ ਇੰਨੀ ਮਿਹਨਤ ਕਰਦਾ ਹੈ, ਤੇ ਜ਼ਰੂਰ ਇੱਕ ਨਾ ਇੱਕ ਦਿਨ ਇਹ ਸੌ ਰੁਪਏ ਦਾ ਮੈਂ ਮੁੱਲ ਮੋੜੂੰਗਾ। ਤੇ ਅਗਲੇ ਅਗਲੇ ਬਲੌਗ ਦੇ ਵਿੱਚ ਆਪਾਂ ਬਲੌਗ the we and ਇੱਥੇ ਹੀ ਕਰਦੇ ਹਾਂ ਜੀ, ਫਿਰ ਬਾਹਲਾ ਵੱਡਾ ਹੋ ਜਾਂਦਾ ਜੀ। ਤੇ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਉਮੀਦ ਕਰਦਾ ਸਾਰਿਆਂ ਨੂੰ ਵਧੀਆ ਲੱਗਿਆ ਹੋ। ਜੇਕਰ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। Thanks for watching, bye.